ਸਾਰੀਆਂ ਸਰਾਵਾਂ ਸਾਰੇ ਕਮਰੇ ਸਾਰੇ ਵਿਹੜੇ ਸਾਰੇ ਆਹਾਟੇ ਜਿੱਥੇ ਜਿਹਨੂੰ ਥਾਂ ਮਿਲਦਾ ਉੱਥੇ ਸਾਰਿਆਂ ਨੇ ਆ ਦੇ ਉਹਦੇ ਬਿਸਤਰੇ ਵਿਛਾਏ ਹੋਏ ਆ ਜੋ ਰੱਖ ਰਿਹਾ ਵਾ ਦਾ ਅਨੰਦ ਵਾਹਿਗੁਰੂ ਜੀ ਅਕਾਲ ਪੁਰਖ ਜੀ ਦਾ ਬਖਸ਼ਣ ਕਰਾਵੋ ਗੁਰੂ ਗ੍ਰੰਥ ਸਾਹਿਬ ਜੀ ਤੋਂ ਮੈਂ ਗੁਰੂ ਆਮ੍ਰਿਤ ਗੁਰੂ ਸਾਹਿਬ ਨੇ ਅਨੰਦਪੁਰ ਦੇ ਵਿੱਚ ਪੰਜ ਕਿਲੇ ਬਣਾਏ ਸੀ ਉਹਨਾਂ ਦੇ ਵਿੱਚ ਇੱਕ ਕਿਲਾ ਕਿਲਾ ਹੋਲਗੜ੍ਹ ਸਾਹ ਉਹਦਾ ਜੀ